ਹਾਂਜੀ ਬਾਬਾ ਜੀ, ਜਿਹੜਾ ਤਾਂਤਰਿਕ ਅੱਜ ਕੱਲ੍ਹ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ, ਖਾਸ ਕਰਕੇ ਦੇਖਿਆ ਕਾਫੀ ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਮਗਰ ਲਾਇਆ ਹੋਇਆ, ਤਾਂ ਕੀ
ਪੁੱਛਾਂ ਦਿੰਦੇ ਜਿਹੜੇ ਪਿੰਡਾਂ ਦੇ ਵਿੱਚ ਪੁੱਛਾਂ ਦਿੰਦੇ ਆ, ਜਿਹੜੇ ਢੋਲਕੀਆਂ ਵਜਾਉਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ।
ਇਹਦੇ ਬਾਰੇ ਜਿਹੜਾ ਐਲਾਨ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਤੇ ਹੋ ਗਿਆ ਵੀ ਉੱਥੋਂ ਦੇ ਜਿਹੜੇ ਇਲਾਕੇ ਵਿੱਚ ਇਹੋ ਜਿਹੇ ਜਿਹੜੇ ਕਰਮਕਾਂਡ, ਲੋਕਾਂ ਨੂੰ ਵਹਿਮ ਭਰਮ ਅੰਧ ਵਿਸ਼ਵਾਸ 'ਚ ਪਾਉਣ ਵਾਲੇ ਲੋਕ ਆ, ਜਿਹੜੇ ਪੀਰ ਪੈਗੰਬਰ ਫਕੀਰਾਂ ਸੰਤਾਂ ਭਗਤਾਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਉਹ ਬਖਸ਼ੇ ਨਹੀਂ ਜਾਣਗੇ। ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਇਧਰੋਂ ਰਾਜ ਹੈ ਹੁਣ, ਤੇ ਅਸੀਂ ਇਹੋ ਜਿਹੇ ਲੋਕਾਂ ਨੂੰ ਕਦੇ ਨਹੀਂ ਬਖਸ਼ਾਂਗੇ ਜਿਹੜੇ ਲੋਕ ਲੋਕਾਂ ਨੂੰ ਅੰਧ ਵਿਸ਼ਵਾਸਾਂ ਵਿੱਚ ਪਾ ਕੇ, ਕੁਰਾਹੇ ਪਾ ਕੇ, ਕਰਮਕਾਂਡਾਂ 'ਚ ਉਹਨਾਂ ਤੋਂ ਜਿਹੜਾ ਪੈਸੇ ਦੀ ਲੁੱਟ ਕਰ ਰਹੇ ਆ। ਤੇ ਕਈ ਜਿਹੜੇ ਗਰੀਬ ਲੋਕ ਹੈ, ਉਹਨਾਂ ਦੀਆਂ ਬੱਚੀਆਂ ਜਾਂ ਉਹਨਾਂ ਦੇ ਬੱਚੇ ਹੈ, ਉਹਨਾਂ ਨੂੰ ਉਹ ਗਰਮ-ਗਰਮ ਸੰਗਲਾਂ ਦੇ ਨਾਲ ਕੁੱਟਦੇ ਆ। ਐਦਾਂ ਦੇ ਕੇਸ ਕਾਫੀ ਪਹਿਲਾਂ ਆਏ ਆ ਤੇ ਉਹਨਾਂ ਨੂੰ ਵੀ ਅਸੀਂ ਚੇਤਾਵਨੀ ਦਿੰਨੇ ਆ ਵੀ ਜਿੱਥੋਂ ਤੱਕ ਮੇਰਾ ਇਹ ਮੈਸੇਜ ਜਾਂਦਾ ਵੀ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਕਰਦੇ ਆ, ਕੋਈ ਸੇਵਾ ਕਰਦਾ ਵੱਖਰੀ ਗੱਲ ਹੈ, ਪਰ ਕਰਮਕਾਂਡ ਕਰਨਾ, ਪਖੰਡ ਕਰਨਾ, ਲੋਕਾਂ ਨੂੰ ਅੰਧ ਵਿਸ਼ਵਾਸ 'ਚ ਪਾਉਣਾ, ਲੁੱਟਣਾ, ਠੱਗਣਾ, ਇਹ ਬਰਦਾਸ਼ਤ ਨਹੀਂ ਹੁਣ ਕਰਾਂਗੇ। ਉਹਨਾਂ ਦਾ ਵੀ ਟਿੰਡ ਫੋੜੀ ਅਸੀਂ ਚੁਕਾਵਾਂਗੇ।
ਕੀ ਠੋਸ ਕਦਮ ਚੱਕੇ ਜਾ ਰਹੇ ਜੀ ਆਉਣ ਵਾਲੇ ਟਾਈਮ 'ਚ?
ਆ ਠੋਸ ਕਦਮ ਹੁਣ ਤੁਹਾਡੇ ਸਾਹਮਣੇ ਹੀ ਹੈ। ਇੱਥੇ 15-20 ਜੋੜੇ ਫੜ ਲਏ ਆ, ਉਹਨਾਂ ਦੇ ਕਈਆਂ ਦੇ ਫੈਂਟੀ ਚਾੜਤੀ ਹੈ। ਇਹਦੇ 'ਚ ਕੋਈ ਲਿਹਾਜ਼ ਕਰਨ ਵਾਲਾ ਤਾਂ ਕੋਈ ਗੱਲ ਨਹੀਂ। ਪਹਿਲਾਂ ਤਾਂ ਮੰਨਦੇ ਨਹੀਂ ਹੁੰਦੇ, ਕੋਈ ਕਹਿੰਦਾ ਮੇਰੀ ਭੈਣ ਹੈ ਜੀ, ਕੋਈ ਕਹਿੰਦਾ ਮੇਰੀ ਭਾਬੀ ਹੈ। ਜਦੋਂ ਉਹਨਾਂ ਦੇ ਅਸੀਂ ਪ੍ਰੂਫ ਲੈਂਦੇ ਆ ਤੇ ਫਿਰ ਉਹ ਜਿਹੜੀ ਬੀਬਾ ਨਾਲ ਹੁੰਦੀ ਉਹ ਸਾਈਡ ਤੇ ਜਾ ਕੇ ਕਹਿ ਦੂਗੀ ਬਾਬਾ ਜੀ ਵੀ ਸਾਨੂੰ ਸੱਚ ਬੋਲ ਦਿੰਦੇ ਆ ਵੀ ਸਾਨੂੰ ਬਖਸ਼ ਦੋਗੇ। ਤੇ ਫਿਰ ਦੂਜਾ ਜਿਹੜਾ ਆਹ ਠੋਸ ਕਦਮ ਹੈ, ਜਿਹੜਾ ਲੋਕਾਂ ਨੂੰ ਲੁੱਟਣ ਵਾਲਾ, ਠੱਗਣ ਵਾਲਾ, ਜੋ ਪੁਲਿਸ ਨਹੀਂ ਕਰ ਰਹੀ, ਪ੍ਰਸ਼ਾਸਨ ਨਹੀਂ ਕਰ ਰਿਹਾ, ਜੋ ਲੋਕਾਂ ਨਾਲ ਧੱਕਾ ਹੋ ਰਿਹਾ, ਉਹ ਧੱਕਾ ਅਸੀਂ ਹੁਣ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਦਾ ਕੰਮ ਸਾਨੂੰ ਨਾ ਕਰਨਾ ਪਵੇ, ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਸਾਡਾ ਸਹਿਯੋਗ ਦਿਓ ਤੇ ਜਿਹੜਾ ਪੰਜਾਬ ਹੈ ਇਹ ਨਸ਼ਾ ਮੁਕਤ ਕਰੀਏ। ਤੇ ਜਿਹੜੇ ਨੌਜਵਾਨ ਸਾਡੇ ਨਸ਼ੇ ਦੇ ਵਿੱਚ ਦਲਦਲ ਵਿੱਚ ਫਸੇ ਹੋਏ ਆ, ਉਹਨਾਂ ਨੂੰ ਅਸੀਂ ਕੁੱਟਣਾ ਨਹੀਂ। ਪ੍ਰਸ਼ਾਸਨ ਲਿਆਉਂਦਾ ਹੈ, ਜਿਨ੍ਹਾਂ ਦੇ ਟੀਕੇ ਲਾਏ ਹੁੰਦੇ, ਗੋਲੀਆਂ ਖਾਧੀਆਂ ਹੁੰਦੀਆਂ, ਪ੍ਰਸ਼ਾਸਨ ਪੁਲਿਸ ਉਹਨਾਂ ਨੂੰ ਚੁੱਕ ਕੇ ਹਵਾਲਾ 'ਚ ਦੇ ਦਿੰਦੇ ਆ। ਮੈਂ ਕਹਿੰਦਾ ਵੀ ਉਹਨਾਂ ਨੂੰ ਪਿਆਰ ਕਰੋ, ਉਹਨਾਂ ਨਾਲ ਨਫ਼ਰਤ ਨਾ ਕਰੋ। ਉਹ ਸਾਡੇ ਆਪਣੇ ਨੇ, ਸਾਡਾ ਆਪਣਾ ਖੂਨ ਹੈ ਤੇ ਸਾਡੇ ਆਪਣੇ ਭਰਾ ਨੇ। ਸੋ ਮੈਂ ਕਹਿੰਦਾ ਪ੍ਰਸ਼ਾਸਨ ਉਹਨਾਂ ਨੂੰ ਫੜੇ ਜਿਹੜੇ ਉਹਨਾਂ ਨੂੰ ਟੀਕੇ ਲਵਾ ਰਹੇ ਆ, ਨਸ਼ਾ ਵੇਚ ਰਹੇ ਆ, ਨਸ਼ੇ ਦੇ ਜਿਹੜੀ ਸਮਗਲਿੰਗ ਕਰ ਰਹੇ ਆ। ਮੈਂ ਕਾਫੀ ਦਿਨ ਹੋ ਗਏ ਇੱਥੇ ਕਈ ਜਿਨ੍ਹਾਂ ਦੇ ਟੀਕੇ ਲਾਏ ਹੁੰਦੇ ਆ ਮੁੰਡਿਆਂ ਨੂੰ ਮੈਂ ਪਿਆਰ ਨਾਲ ਸਮਝਾਇਆ ਵੀ ਹੈ, ਮੈਂ ਵੀਡੀਓ ਵੀ ਪਾਈਆਂ ਫੇਸਬੁੱਕ ਤੇ, ਤੇ ਉਹਨਾਂ ਨੂੰ ਮੈਂ ਪੁੱਛਿਆ ਜੀ, ਉਹਨਾਂ ਨੇ ਜਿਹੜਾ ਮੈਨੂੰ ਦੱਸਿਆ ਵੀ ਜੋਤ ਰਾਮ ਕਲੋਨੀ ਦੇ ਵਿੱਚ ਜਿਹੜੇ ਝੁੱਗੀਆਂ 'ਚ ਰਹਿ ਰਹੇ ਪਰਿਵਾਰ, ਮੈਂ ਕਹਿੰਦਾ ਵੀ ਅਸੀਂ ਉਹਨਾਂ ਨੂੰ ਲੋੜਵੰਦ ਸਮਝਦੇ ਹਾਂ ਵੀ ਇਹਨਾਂ ਦੇ ਸਿਰ ਤੇ ਛੱਤ ਹੈ ਨਹੀਂ, ਪਰ ਉਹਨਾਂ ਝੁੱਗੀਆਂ ਦੇ ਵਿੱਚ ਜਿਹੜਾ ਸ਼ਰੇਆਮ ਚਿੱਟਾ ਵਿਕ ਰਿਹਾ। ਤੇ ਮੈਂ ਸਿਟੀ 2, ਸਿਟੀ 1 ਤੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ। ਜੇ ਤੁਸੀਂ ਨਾ ਦਿਓਗੇ, ਅਸੀਂ ਦੇਵਾਂਗੇ, ਫਿਰ ਸਾਨੂੰ ਅੱਤਵਾਦੀ ਦਾ ਖਿਤਾਬ ਨਾ ਦਿਓ ਵੀ ਇਹ ਅੱਤਵਾਦ ਫੈਲਾ ਰਹੇ ਆ। ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਪੰਜਾਬ ਜਿਹੜਾ ਨਸ਼ਾ ਮੁਕਤ ਤੇ ਕਰਮਕਾਂਡ ਮੁਕਤ ਕਰੋ ਤੇ ਜਿਹੜੀ ਆਸ਼ਕੀ ਇਹ ਭੂਤ ਜਿਹੜੇ ਸਵਾਰ ਹੋਏ ਇਹਨਾਂ ਲੋਕਾਂ ਤੇ, ਇਹ ਸਾਰੇ ਤੁਸੀਂ ਕੱਢੋ।
ਓਕੇ।